ਉਹ ਡੜੀ ਹੱਟ ਪੈਂਡ ਆ ਗਿਆ ਉਹ ਪਿੱਛੋਂ ਮੋਰੋ ਚੱਕੋ ਡੜੀ ਹੱਟ ਪੈਂਡ ਆ ਗਿਆ ਜੇ ਮੈਂ ਇੱਕ ਗੱਲ ਤੇ ਮੈਂ ਕਿਹਾ ਬਣਾਵਾ ਬੇਬੇ ਇਹ ਕੀ ਬਾਤ ਨਹੀਂ ਇਹ ਬੇਦਮੀ ਹੈ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹ ਨਿਣਾਉਂਦਾ ਸੀ ਏਦਾਂ ਏਦਾਂ ਕਰਕੇ ਸਿਰ ਮਾਰ ਕੇ ਨਿਣਾਇਆ ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਾਰ ਕੇ ਨਿਣਾਇਆ 40 ਫੀਲਿੰਗ ਦਿੰਦਾ ਇਹਦਾ ਕਿ ਬੱਚੇ ਨੂੰ ਨਿੜਾਈ ਦਾ ਉਹਦਾਂ ਨਿਣਾਇਆ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਸਾਰੇ ਤੁਸੀਂ ਆਪਣੇ ਬਾਪ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪਾਂ ਦਾ ਖਿਆਲ ਰੱਖੋ ਇੰਦਵਾਰਾ ਨਹੀਂ ਮਰਦੇ ਇਹ ਕਦੀ ਨਹੀਂ ਆਉਣੇ ਦੁਵਾਰਾ ਪੁਲਿਸ ਆਪਣੇ ਬਾਪਾ ਦਾ ਖਿਆਲ ਰੱਖੋ ਤੁਸੀਂ ਉਹਨਾਂ ਨੂੰ ਕਦੀ ਉੱਚਾ ਨਹੀਂ ਵਾਰਾ ਬੋਲੋ ਉਹਨਾਂ ਨੂੰ ਉੱਚਾ ਨਹੀਂ ਵਾਰਾ ਬੋਲੋ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨੂੰ ਇਕੱਠਿਆਂ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਮਿਲ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮੋਰ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਮਾ ਗਿਵਨ ਮਾਫੀ ਦਿਓ ਮਰਮ ਆਕਾ ਮੈਂ ਆਪਣੇ ਬਾਪ ਦਾ ਖਾਨ ਸਾਹਿਬ ਦੇ 19 ਦਿਨ ਪਹਿਲਾਂ ਮਾਤਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ ਤਾਂ ਹੁਣ ਅੱਜ ਉਹਨਾਂ ਦੇ ਪਿਤਾ ਜੀ ਤੇ ਖਾਨ ਸਾਹਿਬ ਦੇ ਭਾਵਕ ਬੋਲ ਜਦੋਂ ਆਪਣੇ ਪਿਤਾ ਜੀ ਨੂੰ ਸਬੁਰ ਦੇ ਖਾਕ ਦਫਨ ਕਰਨ ਲੱਗੇ ਸੀ ਉਹਨਾਂ ਨੇ ਸਾਰੀ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਕਿ ਮੇਰੇ ਮਾਂ ਪਿਓ ਇਸ ਦੁਨੀਆ ਤੋਂ ਚਲ ਗਏ ਪਰ ਤੁਹਾਨੂੰ ਇਹ ਜਰੂਰ ਮੈਂ ਅਪੀਲ ਕਰਦਾ ਕਿ ਕਦੇ ਵੀ ਆਪਣੇ ਮਾਂ ਪਿਓ ਨੂੰ ਆਸ਼ਰਮ ਦੇ ਵਿੱਚ ਨਾ ਭੇਜੋ ਉਹਨਾਂ ਦਾ ਧਿਆਨ ਰੱਖਿਓ ਬਹੁਤ ਹੀ ਕੀਮਤੀ ਮਾਂ ਪਿਓ ਨੇ ਜਿਨ੍ਹਾਂ ਦੀਆਂ ਦੁਆਵਾਂ صدਕਾ ਅਸੀਂ ਦੁਨੀਆ ਦੇ ਵਿੱਚ ਨਾਮ ਚਮਕਾਇਆ ਜਿਨ੍ਹਾਂ ਦੇ ਦੁਆਵਾਂ صدਕਾ ਅਸੀਂ ਇਸ ਦੁਨੀਆ ਦੇ ਉੱਤੇ ਆਏ ਜਿਨ੍ਹਾਂ ਦੇ ਕਾਰਨ ਅਸੀਂ ਇਹ ਦੁਨੀਆ ਦੇਖੀ ਕੱਦ ਵੀ ਮਾਪਿਓ ਦਾ ਆਪਣਾ ਦਿਲ ਨਾ ਦਿਖਾਏ ਭਾਵਕ ਹੋ ਕੇ ਖਾਨ ਸਾਹਿਬ ਦੇ ਆਖਰੀ ਜਿਹੜੇ ਬੋਲ ਉਹ ਤੁਸੀਂ ਸੁਣ ਵੀ ਰਹੇ ਹੋ ਔਰ ਤਸਵੀਰਾਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਪੰਡਾਲ ਦੁਨਨੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿੱਥੇ ਕਿ ਆਪਣੇ ਮਾਤਾ ਪਿਤਾ ਨੂੰ ਸពੁਰ ਦੇ ਖਾਕ ਮਾਤਾ ਜੀ 19 ਦਿਨ ਪਹਿਲਾਂ ਉਸ ਦੇ ਬਰਾਬਰ ਹੀ ਉਹਨਾਂ ਦੇ ਪਿਤਾ ਜੀ ਦੀ ਅੱਜ ਕਬਰ ਖੋਦੀ ਗਈ ਔਰ ਮੁਸਲਮਾਨ ਪਾਈਚਾਰੇ ਦੇ ਰਸਮਾਂ ਮੁਤਾਬਕ ਉਨਨ ਆਖਰੀ ਅੰਤਿਮ ਰਸਮਾਂ ਕਰਨ ਤੋਂ ਬਾਅਦ ਉਹਨਾਂ ਨੂੰ ਦਫਨ ਕੀਤਾ ਗਿਆ ਕਪੂਰਥਲਾ ਤੋਂ ਚਰਨਜੀਤ ਸਿੰਘ ਟੋਂ ਦੁਆਰਾ ਪੁਲਿਸ ਆਪਣੇ ਬਾਪ ਦਾ ਖਿਆਲ ਰੱਖੋ ਤੁਸੀਂ ਉਹਨਾਂ ਨੂੰ ਕਦੀ ਉੱਚਾ ਨੀਵਾ ਨਾ ਬੋਲੋ ਉਹਨਾਂ ਨੂੰ ਉੱਚਾ ਨੀਵਾ ਬੋਲੋ ਬਲ ਸਾਹਿਬ ਉਪਰ ਤੋਂ ਮੈਂ ਜਿਕਰਾ ਬਣਾਉਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਆ ਪਰ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਬਾਪ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਟੁੱੜੂਗਾ ਉਹ ਟੁੱੜੂ ਕਹੋ ਦਿੱਤ ਕਿ ਨਹੀਂ ਹੋ ਸਕਦੀ ਕਦੀ ਜਿਹਨੇ ਆਪਣੇ ਮਾਪੇ ਬਣ ਜਿਹਨੇ ਆਪਣੇ ਮਾਪਿਆਂ ਦਾ ਦਿਲ ਠੰਡਾ ਨਹੀਂ ਨਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਕਿਹੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈ ਆ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਹੈ ਆ ਸਾਡਾ ਬਾਪ ਸ਼ਹਜ਼ਾਦਾ ਆ ਸਹਜਾ ਲੋਕ ਪਿਆ ਸਾਡਾ ਜਿਹਨੇ ਸਾਡੀ ਜੰਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾ ਦੇਦੇ ਇੰਨਾ ਕੁਝ ਦੇਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਬੈਕ ਉਹ ਵੀ ਆ ਮਾਮਰੀਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਜਾ ਆਪਣੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਹਰਾ ਨਹੀਂ ਮਿਲਦੀ ਕਦੀ ਜ਼ਿੰਦਗੀ ਤਾਂ ਨੇ ਮੈਨੂੰ ਬਤਾ ਦੀ ਆਪਣੇ ਬਾਪ ਨੂੰ ਕਿੱਦਾਂ ਦੱਸਣਾ ਦੋਨਾਂ ਨੇ ਮੇਰੀ ਜ਼ਿੰਦਗੀ 'ਚ ਕਦੀ ਗੱਡੀ ਵੀ ਅੰਗਲੀ ਨਾਲ ਖੜਾ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਬਾਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਅਰੇ ਮਾਪ ਕਰਦੇ ਹੋ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਪੇ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪ ਨੂੰ ਸ਼ਮਸ਼ਾਨ ਘਰ ਕਦੀ ਵੀ ਮਾਪੇ ਬਾਪ ਫਿਰ ਦਸਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਤੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਦਫਨਾਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲੇ ਚੱਲੇ ਪਰ ਆਪਣੇ ਮਾਪੇ ਬਾਪ ਦੀ ਗਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਬਾਈ ਪਲੀਜ਼ ਮੇਰਾ ਬਾਈ ਇੱਕ ਮਿੰਟ ਬਾਈ ਗੱਲ ਸੁਣ ਕੇ ਜੀ ਇੱਕ ਮਿੰਟ ਜੀ ਪਾਈ ਇੱਕ ਮਿੰਟ